ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਤਾਜ਼ੀਆਂ ਸੂਈਆਂ, ਇੱਕ ਦੇ ਮਗਰ ਜਿਹੜਾ ਬੱਚਾ ਬਈ ਵੱਛੀ ਆ ਗਈ। ਤੇ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਕਰਾਂਗੇ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਹੋ ਠੀਕ ਹੋ ਬਾਈ?
ਵਧੀਆ ਵਧੀਆ ਭਰਾ, ਤੁਸੀਂ ਦੱਸੋ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਆਪਣਾ ਗੁਰਮੀਤ, ਪਿੰਡ ਢਿੱਲਵਾਂ ਕੋਠੇ ਬਾਦੀਆਂ।
ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਹਨਾ?
ਹਾਂਜੀ ਵੀਰੇ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਵੀਰੇ ਆਪਣਾ 75288 02966।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਿਓ। ਪਹਿਲੇ ਨੰਬਰ ਵਾਲੀ ਆਇਰ ਸਾਈਡ ਤੋਂ ਸ਼ੁਰੂ ਕਰ ਦਈਏ ਬਾਈ।
ਹਾਂਜੀ ਵੀਰੇ।
ਕਿਹੜਾ ਸੂਆ ਬਾਈ ਸੂਈ ਆ?
ਵੀਰੇ ਦੂਜੇ ਸੂਏ।
ਕਦੋਂ ਸੂਈ ਆ?
ਇਹਨੂੰ ਹੋ ਗਏ ਵੀਰੇ ਅੱਜ 7 ਦਿਨ ਸੂਈ ਨੂੰ।
7 ਦਿਨ ਹੋ ਗਏ ਸੂਈ ਨੂੰ, ਬੱਚਾ ਵੱਛੀ ਆ ਗਈ ਨਾ?
ਹਾਂਜੀ ਵੀਰੇ।
ਵੱਛੀ ਬੜੀ ਚੰਗੀ ਆ ਬਾਈ, ਹਨਾ?
ਬੱਸੀ ਬਹੁਤ ਚੰਗੀ ਹੈ ਵੀਰੇ।
ਬੱਚਾ ਮਗਰ ਵੱਛੀ ਆ ਬਾਈ, ਵੱਛੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਦਿੱਤੀ ਆ। ਕਿੰਨਾ ਕੁ ਦੁੱਧ ਕਹਿ ਲਈਏ ਜਾਂ ਬੋਲਾ ਕਹਿ ਲਈਏ ਬਾਈ ਹਾਜ਼ਰਾ ਹੁਣ?
ਇਸ ਟਾਈਮ ਵੀਰੇ ਆਪਣਾ 16 ਕਿਲੋ ਬੋਲਾ ਜਮਾ ਤਿਆਰ ਆ।
ਮੰਨ ਕੇ ਚੱਲੋ ਕੋਈ ਵੀਰ ਆਉਂਦਾ, ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰ ਸਕਦਾ।
ਮੈਂ ਕਿਹਾ ਵੀਰੇ 10 ਦਿਨ ਚੋਲੀ ਚਾਹੇ ਆਪਾਂ ਨੂੰ ਕੋਈ ਵਹਿਮ ਨਹੀਂ।
ਠੀਕ ਆ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ, ਭਾਵੇਂ 10 ਟਾਈਮ ਚੋ ਲਿਓ। ਤੇ ਬਾਕੀ ਲੇਵਾ ਬੜਾ ਕਮਾਲ ਆ ਗਿਆ ਹਨਾ?
ਹਾਂ ਹਾਂ ਬਾਈ, ਠੰਡੀ ਸੀਲ ਪੂਰੀ ਆ।
ਫਿਕਸ ਹਵਾਨਾ, ਠੰਡੀ ਸੀਲ ਬਾਈ ਕਹਿੰਦਾ ਫੁੱਲ, ਥਣਾ ਥੁਣਾ ਦਾ ਸਾਈਜ਼
ਚੈੱਕ ਕਰਕੇ ਤਸੱਲੀ ਕਰਕੇ ਲੈ ਆਵੇ ਜਿਹੜਾ ਮੇਰਾ ਵੀਰ ਕੋਈ ਲਿਆਊ।
ਠੀਕ ਆ ਬਾਈ, ਕਹਿੰਦਾ ਤਸੱਲੀ ਕਰਕੇ ਲਿਜਾਵੇ ਜਿਹੜਾ ਵੀ ਵੀਰ ਆਉਂਦਾ ਬਾਈ, ਕੋਈ ਚੱਕਰ ਹੀ ਹੈ ਨਹੀਂ। ਬਾਕੀ ਥਣਾ ਥੁਣਾ ਦਾ ਜਿਹੜਾ ਗੈਪ ਆ ਨਾ, ਬੜਾ ਚੰਗਾ ਥਣ ਲੱਗਿਆ ਵਗਾ। ਥੋੜ੍ਹਾ ਜਿਹਾ ਠੰਡ ਦਾ ਮੌਸਮ ਸੀ, ਨਵਾਈਆਂ ਧਮਾਈਆਂ ਨੇ ਨਹੀਂ, ਸਾਫ ਸੁਥਰੀ ਵੈੜ ਬਹੁਤ ਆ, ਬਰੀਡ ਬਹੁਤ ਆ ਵੈੜ ਦੀ ਹਨਾ ਬਾਈ।
ਬਾਹਲੀ ਬਰੀਡ ਆ ਵੀਰੇ। ਨਵਾਈਆਂ ਦਾ ਬਾਈ ਤੈਨੂੰ ਪਤਾ ਥੋੜਾ ਮੌਸਮ ਜ਼ਿਆਦਾ ਹੋ ਕਰਕੇ ਨਾ ਮੁੜ ਕੇ ਬਿਮਾਰ ਹੋ ਗਿਆ ਉਹਦਾ ਫਾਇਦਾ ਕੀ।
ਸਹੀ ਹੈ ਬਾਈ, ਮੌਸਮ ਥੋੜਾ ਠੰਡ ਵਾਲਾ। ਬਾਕੀ ਬੱਚਾ ਜਿਹੜਾ ਮਗਰ ਕਰਮ ਵਾਲੀ ਤੇ ਤਿਆਰ ਹੋਣ ਵਾਲਾ ਬੱਚਾ ਦਿੱਤਾ ਗਾ। ਤੇ ਖੋਲਿਓ ਬਾਈ, ਤੋਰ ਦਿਓ ਖੋਲ ਕੇ। ਤੇ ਮੁੱਲ ਇਹਦਾ ਬਾਈ ਕੀ ਰਹੂਗਾ?
ਇਹਦਾ ਵੀਰੇ 65,000 ਰੁਪਏ ਲੈਣ ਦੇਣ।
65,000 ਰੁਪਈਆ ਲੈਣ ਦੇਣ ਮੁੱਲ ਹੀ ਬਾਈ ਕਹਿੰਦਾ ਬਾਈ 65,000 ਰੁਪਈਆ।
ਹਾਂਜੀ।
ਤੇ ਆਰਡਰ ਆ ਜਿਹੜਾ ਇਹਨੂੰ ਫਿਕਸ ਆ ਗਿਆ। ਚਬਾਈ ਚਬੂਈ ਕਿਵੇਂ ਆ ਬਾਈ?
ਪੂਰੀ ਟੌਪ ਦੀ ਆ ਬਾਈ, ਪੂਰੀਆਂ ਮੋਟੀਆਂ ਧਾਰਾਂ।
ਐਨ ਤੋਰ। ਬਾਕੀ ਐਰ ਸੈਰ ਮਿਲਦੀ ਬਹੁਤ ਘੱਟ ਆ ਕਿ ਨਹੀਂ?
ਬਹੁਤ ਘੱਟ ਵੀਰੇ, ਇਹਨੂੰ ਜਿਵੇਂ ਮਰਜ਼ੀ ਗਰਮੀ ਗੁਰਮੀ ਜਿੱਥੇ ਮਰਜ਼ੀ ਬੰਨੀ ਰੱਖੋ, ਕੋਈ ਚੱਕਰ ਨਹੀਂ ਇਹਦਾ।
ਸਹੀ ਹੈ ਬਾਈ, ਜਿੱਥੇ ਮਰਜ਼ੀ ਗਰਮੀ 'ਚ ਬੰਨੀ ਰੱਖੋ, ਠੰਡ ਆ ਗਰਮੀ ਆ, ਦੋਵੇਂ ਮੌਸਮ ਮੇਨਟੇਨ ਕਰਨ ਵਾਲੇ।
ਇਹਦਾ ਥੋੜਾ ਨਹਾਉਣ ਧੋਣ ਬਿਨਾਂ ਐ ਜਿਹੇ ਲੱਗਦੇ ਆਪਾਂ ਨੂੰ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਬਾਈ ਇਹਨੇ 22-23 ਕਿਲੋ ਦੁੱਧ ਕੱਢਣਾ।
ਠੀਕ ਹੈ ਵੀਰੇ। ਤੇ ਮੁੱਲ ਇਹਦਾ ਜਮਾ?
ਪਹਿਲੇ ਸੂਏ 20 ਕਿਲੋ ਦੁੱਧ ਚੋਇਆ ਬੰਦਿਆਂ ਦਾ।
ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਨਾ ਯਾਰ ਥਣ ਬੜਾ ਚੰਗਾ ਆ ਗਿਆ ਹਨਾ।
ਹਾਂਜੀ।
ਨਿਖੜਵਾਂ ਥਣ ਆ ਬਾਈ, ਪੂਰੇ ਗੈਪ ਤੇ ਹੈਗਾ, ਫਿਕਸ ਆਰਡਰ ਦੀ ਆ ਕਰਮ ਵਾਲੀ। ਤੇ ਮੁੱਲ ਆ ਜਿਹੜਾ ਬਾਈ ਨੇ ਲੈਣ ਦੇਣੀ ਇਹਦਾ 65,000 ਰੁਪਇਆ ਰੱਖਿਆ। ਐਰ ਸੈਰ ਬਰੀਡ ਆ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ। ਫੇਸ ਬਿਊਟੀ ਇੱਕ ਨੰਬਰ, ਬਹੁਤ ਸੋਹਣਾ ਇਹਦਾ ਕਰਮ ਵਾਲੀ ਦਾ ਫੇਸ ਆ। ਬਾਕੀ ਥਣਾਂ ਦੀ ਗੱਲ ਕਰੀਏ, ਥਣ ਵੀ ਇੱਕ ਨੰਬਰ ਲੱਗਿਆ ਵਾਗਾ, ਉਹ ਵੀ ਪੂਰਾ।
ਥਣ ਤੁਹਾਨੂੰ ਬਾਈ ਪੂਰੇ ਵਧੀਆ ਗਏ।
ਸਹੀ ਹੈ ਬਾਈ। ਲੈ ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਕਰ ਲਿਓ, ਕੋਈ ਚੱਕਰ ਹੀ ਨਹੀਂ ਹੈਗਾ।
ਚਵਾਉਣ ਚ ਹੱਥੀ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਕਿਸੇ ਤਰ੍ਹਾਂ ਦੀ।
ਤੇ 2 ਨੰਬਰ ਤੇ ਬਾਈ ਕਿਹੜਾ ਸੂਆ?
ਉਹਦਾ ਵੀਰੇ ਦੂਜਾ ਸੂਆ।
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਉਹਨੂੰ ਸੂਈ ਨੂੰ?
ਇਹਨੂੰ ਹੋ ਗਏ ਵੀਰੇ 13 ਦਿਨਾਂ ਚ।
13 ਦਿਨ। ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹਦੇ ਥੱਲੇ ਬਾਈ ਸੇਮ ਹੀ ਆ।
ਠੀਕ ਆ।
ਇਹਦਾ 17 ਕਿਲੋ ਦੁੱਧ ਆ ਇਸ ਟਾਈਮ।
ਤੇ ਬੱਚਾ ਬਾਈ ਇਹਦੇ ਮਗਰ?
ਇਹਦੇ ਮਗਰ ਬੱਚਾ ਭਰਾ।
ਬੱਚਾ ਵੱਛਾ ਆ ਗਿਆ।
ਹਾਂਜੀ।
ਬੱਚਾ ਇਹਦੇ ਮਗਰ ਬਾਈ ਵੱਛਾ ਆ ਗਿਆ। ਤੇ ਚਵਾਈ ਚਵਾਈ ਇਹਨੂੰ ਕਿਵੇਂ ਆ?
ਗਾਂ ਠੰਡੀ ਸੀਲ ਬਹੁਤ ਆ।
ਚਵਾਈ ਚੁਵਾਈ ਕਿਵੇਂ ਲੱਗੀ ਇਹਨੂੰ?
ਚੁਆਈ ਚੁਈ ਪੂਰੀ ਟੌਪ ਦੀ ਆ ਬਾਈ, ਠੰਡੀ ਸੀਲ ਬਹੁਤ ਜ਼ਿਆਦਾ ਆ, ਚਾਹੇ ਬਿਨਾਂ ਰੱਸੇ ਤੋਂ ਚੋਈ, ਬਿਨਾਂ ਰੱਸੇ ਤੋਂ ਚੋਈ ਚੱਲ, ਕੋਈ ਵਹਿਮ ਹੀ ਨਹੀਂ।
ਬਾਕੀ ਲੇਵਾ ਹੀ ਬੜਾ ਚੰਗਾ ਆ ਗਿਆ ਹਨਾ। ਠੀਕ ਆ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ ਹੈਗਾ, ਜਿਵੇਂ ਮਰਜ਼ੀ ਚਵਾਈ ਕਰੀ ਚੱਲੋ, ਦਿੱਕਤ ਹੀ ਹੈ ਨਹੀਂ ਕੋਈ। ਬਾਕੀ ਕੱਦ ਵਾਲੀਆਂ ਵਹਿੜਾਂ ਹਨਾ।
ਹਾਂ ਹਾਂ ਵੀਰੇ।
ਕੋਈ ਵੀ ਵੀਰ ਆਊਗਾ ਸੂਟ ਕੇ ਮੰਨ ਕੇ ਨਾ ਆਇਆ, ਕਿਉਂਕਿ ਚੰਗੇ ਕੱਦ ਵਜਣ ਵਾਲੀਆਂ ਵਹਿੜਾਂ ਨੇ।
ਬਾਈ ਤਾਂ ਜਿਹੜੀ ਗੱਲ ਆਪਾਂ ਨਵਾਈਆਂ ਨੂਈਆਂ ਕਰਕੇ ਐ ਲਿਬੜੀਆਂ ਜਿਹੀਆਂ ਖੜੀਆਂ ਕਿਉਂ, ਆਪਾਂ ਨੂੰ ਕਿਹੜਾ ਕੋਈ ਇਹਦੇ ਲਿਪਾ ਪੋਚੀ ਕਰਕੇ ਕਿਹੜਾ ਕੋਈ ਬਾਈ ਜ਼ਿਆਦਾ ਉਹ ਹੋ ਜਾਣਾ ਇਹਨਾਂ ਨੇ ਵਿਕਣਾ।
ਸਹੀ ਆ, ਜੇ ਨਵਾਈਆਂ ਧਵਾਈਆਂ ਹੋਣਗੀਆਂ ਚਮਕ ਵਾਲੀ ਦਿਸਣੀ ਆ ਨਾ ਫਿਰ ਤਾਂ।
ਹਾਂ ਬਸ ਤੈਨੂੰ ਪਤਾ ਜਿਹੜੀ ਗੱਲ ਆ, ਵਿਕਣਾ ਦਾ ਚੀਜ਼ ਨਹੀਂ ਹੁੰਦਾ। ਜੇ ਹੁਣ ਆਪਾਂ ਕਹੀਏ ਵੀ ਇਹ ਨਵਾ ਕੇ ਵਿਕਣਗੇ ਫਿਰ ਤਾਂ ਕੋਈ ਉਹ ਨਹੀਂ।
ਸਹੀ ਆ ਬਾਈ, ਬਾਕੀ ਲੇਵੇ ਫਿਕਸ ਆ ਹਨਾ, ਥਾਣ ਇੱਕ ਨੰਬਰ ਆ ਗਏ।
ਫਿਕਸ ਲੇਵੇ ਆ ਬਾਈ, ਥਣ ਥੁਣ ਪੂਰੇ ਟੌਪ ਦੇ ਆ, ਚਵਾਈ ਸਾਰੀਆਂ ਦੀ ਇੱਕੋ ਜਿਹੀ ਆ ਵਧੀਆ।
ਸਹੀ ਆ ਬਾਈ। ਬਾਈ ਖੋਲ ਦੇ, ਤੋਰ ਦੇ ਇਹਨੂੰ ਮਾੜੀ ਜੀ। ਤੇ ਇਹਦਾ ਮੁੱਲ ਬਾਈ?
ਇਹਦਾ ਬਾਈ ਇਹਦਾ ਵੀ ਸੇਮ ਹੀ ਆ, 65,000 ਇਹਦਾ।
65,000 ਹੀ ਇਹਦਾ ਮੁੱਲ ਆ। ਜੇ ਕੋਈ ਵੀਰ ਜੋੜਾ ਇਕੱਠਾ ਲੈ ਲੇ ਬਾਈ?
ਕੋਈ ਗੱਲ ਨਹੀਂ ਵੀਰੇ, ਮਾਨਤਾਨ ਕਰਦੇ ਆਪਾਂ।
ਠੀਕ ਆ ਬਾਈ, ਕਹਿੰਦਾ ਜੇ ਕੋਈ ਜੋੜਾ ਇਕੱਠਾ ਲੈ ਲੇ ਤਾਂ ਆਪਾਂ ਉਹ ਜਿਹਾ ਮਾਣ ਤਾਣ ਕਰ ਦਿਆਂਗੇ। ਬਾਕੀ ਨਾ ਚਮਕ ਵਾਲੀਆਂ ਵਹਿੜਾਂ ਬਾਈ, ਥੋੜਾ ਜਿਹਾ ਠੰਡ ਦਾ ਮੌਸਮ ਆ, ਨਮਾਈਆਂ ਧਮਾਈਆਂ ਨੇ, ਮੈਂ ਕਹਿਣਾ ਨਮਾਈਆਂ ਧਮਾਈਆਂ ਹੋਣ ਤਾਂ ਗੱਲ ਕੁਛ ਹੋਰ ਹੀ ਦਿਸਣੀ ਸੀ ਕਿ ਨਹੀਂ?
ਜਮਾ ਜਮਾ।
ਬਾਕੀ ਦੁੱਧ ਵਾਲੇ ਮਤਲਬ ਕਿ ਜਿਹੜਾ ਫੈਟ ਆਊ ਚੰਗੀ ਆਊਗੀ, ਇਹ ਨਹੀਂ ਹੋਊਗਾ ਵੀ ਪਤਲਾ ਦੁੱਧ ਹੋਊਗਾ ਨਹੀਂ।
ਹਾਂ ਹਾਂ ਬਾਈ, ਦੋਨੇ ਗਰਮੀ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਇਹਨਾਂ 'ਚ।
ਸਹੀ ਹੈ ਬਾਈ, ਦੋਵੇਂ ਗਰਮੀਆਂ ਮੇਨਟੇਨ ਕਰਨ ਵਾਲੀਆਂ, ਕਿਉਂਕਿ ਮੌਸਮ ਵੀ ਇਹਨਾਂ ਦੀ ਆ ਜਾਣਾ ਕਿ ਨਹੀਂ?
ਹਾਂ ਹਾਂ ਬਾਈ, ਉਹ ਤਾਂ ਹੈਗਾ ਹੀ ਆ ਤੁਹਾਨੂੰ ਪਤਾ।
ਬਾਕੀ ਨਾੜਾਂ ਨੂੜਾਂ ਬਾਈ ਲੇਵੇ ਤੇ ਬਹੁਤ ਚੰਗੀਆਂ।
ਬਾਈ ਮੋਟੀਆਂ ਪੂਰੀਆਂ ਬੇਲਾਂਗੇ ਇਹਦੇ ਪੂਰੇ,
ਸਹੀ ਹੈ ਬਾਈ, ਬਹੁਤ ਚੰਗਾ ਐਨ ਨਿਖੜਵਾਂ ਥਣ ਆਪਾਂ ਕਹਿ ਸਕਦੇ।
ਜਿਵੇਂ ਮਰਜ਼ੀ ਹੱਥ ਉੱਥੋਂ ਡਾਕਟਰ ਜਿਵੇਂ ਮਰਜ਼ੀ ਮਰੀ ਆ, ਦੋਨਾਂ ਦੇ ਕੋਈ ਵਹਿਮ ਹੀ ਨਹੀਂ ਕਿਸੇ ਤਰ੍ਹਾਂ ਦਾ, ਪੂਰੀਆਂ ਠੰਡੀਆਂ ਸੀਲਾਂ।
ਠੀਕ ਹੈ ਬਾਈ। ਤੇ ਮੁੱਲ ਜਮਾ ਲੈਣ ਦੇਣ ਰੱਖਿਆ ਬਾਈ ਨੇ, ਮੁੱਲ ਇਹਦਾ ਵੀ 65 ਹੀ ਆ ਤੇ ਮੁੱਲ ਉਹਦਾ ਵੀ 65 ਹੀ ਆ। ਇਹਦੇ ਮਗਰ ਵੱਛਾ ਆ ਗਿਆ, ਉਹਦੇ ਮਗਰ ਕਰਮ ਵਾਲੀ ਦੇ ਵੱਛੀ ਆ ਗਈ।
ਬੱਚੀ ਹੈਗੀ।
ਇਹਨੇ ਕਿੰਨਾ ਕੁ ਕੱਢਿਆ ਬਾਈ ਦੁੱਧ?
ਇਹਦਾ ਵੀਰੇ 22 ਕਿਲੋ ਹੀ ਇਹਦਾ ਪਹਿਲੇ ਵਾਰ ਦੇ ਸੂਆ, ਪਹਿਲੇ ਸੂਏ ਚ ਚੋਇਆ।
ਤੇ ਐਤਕੀ ਇਹ ਤੋਂ ਕਿੰਨੀ ਕੁ ਉਮੀਦ ਆ ਫਿਰ?
ਇਹਦੀ ਹੈਗੀ ਆ ਵੀਰੇ 24-25 ਦੀ।
ਠੀਕ ਹੈ ਬਾਈ।
ਹਾਂਜੀ।
ਤੇ ਮੁੱਲ ਬਾਈ ਨੇ ਬਾਈ ਜਾਇਜ਼ ਰੱਖ ਤੇ ਕਿਸੇ ਵੀ ਵੀਰ ਨੂੰ ਦੋਵਾਂ ਵੜਾਂ ਚ ਕੋਈ ਵੀ ਵੜ।
ਕੋਈ ਵੀ ਬਾਈ ਆਪਾਂ ਕਹੀ ਜਾਈਏ ਲੋਕਾਂ ਕੋਲ 27 28 ਦੇਣਗੇ, ਉਹਨਾਂ ਗੱਲਾਂ ਦਾ ਕੀ ਤੰਤ, ਬਾਅਦ ਚ ਅਗਲਾ ਕਾਹਨੂੰ ਗਾਲਾਂ ਦੀ ਯਾਰ, ਕੀ ਪਤਾ ਕੋਈ ਬੰਦਾ ਕਿਵੇਂ ਪੈਸੇ ਇਕੱਠੇ ਕਰਦਾ ਯਾਰ।
ਸਹੀ ਹੈ ਬਾਈ। ਸਹੀ ਹੈ ਬਾਈ। ਕਿਸੇ ਵੀ ਵੀਰ ਨੂੰ ਦੋਵਾਂ ਵੜਾਂ ਚ ਕੋਈ ਵੀ ਵੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।